ਪੰਜਾਬ ਮੇਲਿਆਂ ਦੀ ਧਰਤੀ ਮੰਨਿਆ ਜਾਂਦਾ ਹੈ, ਪਰ ਸਮੇਂ ਦੇ ਨਾਲ ਮੇਲਿਆਂ ਦੀ ਜਿਹੜੇ ਆਪਣੇ ਰੰਗ ਬਦਲ ਰਹੇ ਆ। ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਸਾਹਿਤ ਤੇ ਕਲਾ ਪੁਸਤਕ ਮੇਲੇ ਦੇ ਉੱਪਰ, ਜਿੱਥੇ ਇੱਕ ਸੌ ਪਚਵੰਜਾ ਤੋਂ ਵਧੇਰੇ ਸਟਾਲ ਕਿਤਾਬਾਂ ਦੇ ਸਾਨੂੰ ਪੰਜਾਬ ਦੀਆਂ ਬਦਲ ਰਹੀਆਂ ਫਿਜ਼ਾਵਾਂ ਬਾਰੇ ਦੱਸਦੇ ਆ ਕਿ ਪੰਜਾਬ ਦੇ ਲੋਕਾਂ ਦੀਆਂ ਯਕੀਨ ਬਦਲ ਰਿਹਾ, ਵਿਸ਼ਵਾਸ ਬਦਲ ਰਿਹਾ, ਸਮਾਂ ਬਦਲ ਰਿਹਾ ਤੇ ਉਹਦੇ ਨਾਲ ਮੇਲਿਆਂ ਦੀ ਰੂਪਰੇਖਾ ਵੀ ਬਦਲ ਰਹੀ। ਤੇ ਇਸ ਪੁਸਤਕ ਮੇਲੇ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਗੱਲ ਕਰੀਏ। ਸਾਡੇ ਸਾਹਮਣੇ ਇੱਥੇ ਸਟਾਲ ਹੈ ਤਰਕਸ਼ੀਲ ਸੁਸਾਇਟੀ ਦਾ, ਤੇ ਅਸੀਂ ਸਾਡੇ ਜਿਹੜੇ ਤਰਕਸ਼ੀਲ ਸੁਸਾਇਟੀ ਦੇ ਇੱਥੇ ਸਟਾਲ ਦੇ ਉੱਤੇ ਸਾਥੀ ਖੜੇ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਇਸ ਮੇਲੇ ਬਾਰੇ ਕੀ ਤੁਸੀਂ ਕਹਿਣਾ ਚਾਹੁੰਦੇ? ਇਹ ਮੇਲਾ ਜਿਹੜਾ ਹੈ, ਇਹਨੂੰ ਮੇਲੇ ਦਾ ਨਾਂ ਦਿੱਤਾ ਗਿਆ, ਇਹ ਦੂਸਰੇ ਮੇਲੇ ਨਾਲੋਂ ਵੱਖਰਾ ਕਿਵੇਂ?
ਵੱਖਰਾ ਇਸ ਲਿਹਾਜ਼ ਤੋਂ ਆ ਕਿ ਇਸ ਮੇਲੇ ਦੇ ਵਿੱਚ ਇੱਕ ਤੇ ਪੁਸਤਕ ਮੇਲਾ ਤਾਂ ਹੈਗਾ ਹੀ ਆ, ਇਹਦੇ ਨਾਲ ਇੱਥੇ ਜਿਹੜੇ ਹੋਰ ਸੱਭਿਆਚਾਰਕ ਪ੍ਰੋਗਰਾਮ ਚੱਲਦੇ ਰਹਿੰਦੇ ਨੇ, ਕੋਈ ਵਿਚਾਰ ਵਟਾਂਦਰਾ ਚੱਲਦਾ ਵਧੀਆ ਇਸ਼ੂ ਦੇ, ਉਹਦੇ ਕਰਕੇ ਵੀ ਇਹ ਵੱਖਰਾ ਵਾ। ਲੇਕਿਨ ਸਾਹਿਤ ਉਤਸਵ ਪੰਜਾਬ ਅੰਮ੍ਰਿਤਸਰ ਦੇ ਵਿੱਚ ਖਾਸ ਕਰਕੇ ਇਹ ਪਿਛਲੇ ਕੁਝ ਸਾਲਾਂ ਤੋਂ ਇਹ ਸ਼ੁਰੂਆਤ ਕੀਤੀ ਗਈ ਹੈ ਖਾਲਸਾ ਕਾਲਜ ਮੈਨੇਜਮੈਂਟ ਵੱਲੋਂ ਔਰ ਇਹਦਾ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਤਰਕਸ਼ੀਲ ਸੁਸਾਇਟੀ ਪੰਜਾਬ ਵੱਲੋਂ ਵੀ ਪਿਛਲੇ ਸਾਲ ਤੋਂ ਇਹ ਉਪਰਾਲਾ ਕੀਤਾ ਗਿਆ ਵੀ ਅਸੀਂ ਇਹ ਮੇਲੇ ਵਿੱਚ ਭਾਗ ਲਈਏ, ਉਹ ਲੋਕਾਂ ਨੂੰ ਜਿਹੜਾ ਵਿਗਿਆਨਕ ਦ੍ਰਿਸ਼ਟੀਕੋਣ ਦਾ ਤਰਕਸ਼ੀਲ ਸਾਹਿਤ ਦਾ ਹਿੱਸਾ ਬਣਾਈਏ ਔਰ ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਪਾਠਕਾਂ ਦਾ। ਪਾਠਕ ਬਹੁਤ ਉਤਸ਼ਾਹ ਨਾਲ ਆ ਰਹੇ ਨੇ, ਖਾਸ ਕਰਕੇ ਵਿਦਿਆਰਥੀ, ਅਧਿਆਪਕ ਔਰ ਹੋਰ ਵੀ ਸਿਵਲ ਸੁਸਾਇਟੀ ਦੇ ਮੈਂਬਰ ਨੇ, ਕਾਫੀ ਉਹਨਾਂ ਦਾ ਹੁੰਗਾਰਾ ਮਿਲ ਰਿਹਾ। ਔਰ ਕਿਤਾਬਾਂ ਤੁਸੀਂ ਵੇਖ ਰਹੇ ਜੇ, ਦੇਵਪੁਰਸ਼ ਹਾਰ ਗਏ, ਦੇਵ ਦੈਂਤ ਰੂਹਾਂ, ਚਾਹੇ ਪਿਛਲੇ ਚਾਲੀ ਸਾਲ ਤੋਂ ਇਹਦੀ ਪ੍ਰਕਾਸ਼ਨਾ ਕੀਤੀ ਗਈ ਹੈ, ਲੇਕਿਨ ਅੱਜ ਵੀ ਉਹ ਕਿਤਾਬ ਜਿਹੜੀ ਆ ਹੱਥੋਂ ਹੱਥੀ ਸਾਡੇ ਪਾਠਕ ਵਿਦਿਆਰਥੀ ਲਿਜਾ ਰਹੇ ਆ।
ਜਿਹੜੀ ਸਮੀਪਾ ਜੀ, ਇੱਕ ਲੋਕਾਂ 'ਚ ਮਿੱਥ ਬਣੀ ਹੋਈ ਹੈ ਕਿ ਜਿਹੜਾ ਅੱਜ ਦਾ ਯੂਥ ਹੈ ਸੋਸ਼ਲ ਮੀਡੀਆ ਤੇ ਰੁੱਝਿਆ ਹੈ ਜਾਂ ਫੇਸਬੁੱਕ ਤੇ ਰੁੱਝਿਆ, ਇੰਸਟਾ ਤੇ ਰੁੱਝਿਆ ਹੈ। ਕੀ ਇੱਥੇ ਤੇ ਜਿਹੜਾ ਮੈਂ ਰਸ਼ ਵੇਖਿਆ, ਇੱਥੇ ਯੂਥ ਦੀ ਜਿਹੜੀ ਵੱਡੀ ਗਿਣਤੀ 'ਚ ਹਾਜ਼ਰ ਹੈ, ਕੀ ਇਹ ਮਿੱਥ ਹੈ ਕਿ ਬਣਾਈ ਗਈ ਹੈ ਕਿ ਸੱਚਮੁੱਚ ਯੂਥ ਕਿਤਾਬਾਂ ਦੇ ਨਾਲ ਅੱਜ ਵੀ ਜੁੜਿਆ ਹੋਇਆ?
ਨਹੀਂ ਨਹੀਂ, ਬਿਲਕੁਲ ਗਲਤ ਗੱਲ ਹੈ। ਐਵੇਂ ਅਸੀਂ ਯੂਥ ਨੂੰ ਕਹਿੰਦੇ ਰਹਿੰਦੇ ਆ ਜੀ ਸੋਸ਼ਲ ਮੀਡੀਆ ਤੇ ਆ, ਮੋਬਾਈਲ ਤੇ ਆ, ਇੰਟਰਨੈਟ ਤੇ ਆ। ਜਿਸ ਹਿਸਾਬ ਨਾਲ ਇੱਥੇ ਵਿਦਿਆਰਥੀ ਆ ਰਹੇ ਨੇ ਔਰ ਦੂਜੇ ਕਾਲਜਾਂ ਯੂਨੀਵਰਸਿਟੀ ਦੇ ਵੀ ਵਿਦਿਆਰਥੀ ਇੱਥੇ ਪੁਸਤਕ ਮੇਲੇ 'ਚ ਆ ਰਹੇ ਨੇ, ਮੈਨੂੰ ਲੱਗਦਾ ਇਹ ਕੋਈ ਬਹੁਤ ਵਧੀਆ ਉਤਸ਼ਾਹ ਦਿਖਾ ਰਹੇ ਨੇ ਔਰ ਇਹ ਬਿਲਕੁਲ ਮਿੱਥ ਹੈਗੀ ਆ ਵੀ ਵਿਦਿਆਰਥੀ ਨਹੀਂ ਜੁੜ ਰਹੇ। ਬਹੁਤ ਸਾਰੇ ਵਿਦਿਆਰਥੀ ਸਾਡੇ ਨਾਲ ਇੱਥੇ ਡਿਸਕਸ਼ਨ ਕਰਕੇ ਗਏ ਨੇ ਔਰ ਉਹਨਾਂ ਡਿਸਕਸ਼ਨ ਕਰਦੇ ਕਰਨ ਦੇ ਨਾਲ ਇਲਾਵਾ ਕਿਤਾਬਾਂ ਖਰੀਦੀਆਂ ਨੇ ਔਰ ਉਹ ਸਾਡੀ ਤਰਕਸ਼ੀਲ ਸੁਸਾਇਟੀ ਨਾਲ ਜੁੜਨ ਦੀ ਵੀ ਜਿਹੜੀ ਆ ਉਹ ਖਾਹਿਸ਼ ਰੱਖਦੇ ਨੇ। ਔਰ ਸਾਨੂੰ ਬੜਾ ਵਧੀਆ ਇਹ ਲੱਗ ਰਿਹਾ ਵਾ ਵੀ ਇਸ ਮੇਲੇ ਵਿੱਚ ਸਿਰਫ ਆਪਣਾ ਕਲਚਰ ਪ੍ਰੋਗਰਾਮ ਵੇਖਣ ਨਹੀਂ ਆਉਂਦੇ ਵਿਦਿਆਰਥੀ ਜਾਂ ਖਾਣ ਪੀਣ ਨਹੀਂ ਆਉਂਦੇ, ਲੇਕਿਨ ਉਹਨਾਂ ਦਾ ਕਿਤਾਬਾਂ ਨਾਲ ਇੱਕ ਬੜਾ ਵੱਡਾ ਰੁਝਾਨ ਬਣਿਆ ਔਰ ਉਹਨਾਂ ਨੂੰ ਇਸ ਗੱਲ ਦਾ ਪਤਾ ਵਾ ਵੀ ਕਿਤਾਬਾਂ ਜਿਹੜੀਆਂ ਸਾਨੂੰ ਸਹੀ ਸਹੀ ਦੇ ਸੇਧ ਦੇਣ ਲਈ ਜਿਹੜੀ ਆ ਉਹ ਤਰਕਸ਼ੀਲ ਔਰ ਵਿਗਿਆਨਕ ਸੋਚ ਵਾਲੀਆਂ ਇਨਕਲਾਬੀ ਜਿਹੜਾ ਸਾਹਿਤ ਹੈ, ਉਹ ਸਾਡੀ ਜ਼ਿੰਦਗੀ ਦੀਆਂ ਸਮੱਸਿਆਵਾਂ ਨੂੰ ਜਾਣਨ ਲਈ ਔਰ ਉਹਨਾਂ ਨੂੰ ਉਹਨਾਂ ਦਾ ਟਾਕਰਾ ਕਰਨ ਲਈ, ਜਿਹੋ ਜਿਹੇ ਮੌਜੂਦਾ ਹਾਲਾਤ ਬਣੇ ਨੇ ਉਹਨਾਂ ਨੂੰ ਟਾਕਰਾ ਕਰਨ ਲਈ ਸਾਨੂੰ ਇਹ ਇਹੋ ਜਿਹਾ ਸਾਹਿਤ ਜਿਹੜਾ ਸਾਨੂੰ ਵਧੀਆ ਸੇਧ ਦੇ ਸਕਦਾ।
ਅ, ਜਸਪਾਲ ਜੀ, ਅ, ਜਦੋਂ ਮੇਲੇ 'ਚ ਮੈਂ ਘੁੰਮ ਰਿਹਾ ਸੀ ਤੇ ਇੱਥੇ ਇੱਕ ਇੱਕ ਤਰ੍ਹਾਂ ਦੀ ਆਵਾਜ਼ ਇਹ ਵੀ ਆ ਰਹੀ ਸੀ ਕਿ ਕਿਤਾਬਾਂ ਰੋਟੀ ਨਹੀਂ ਦਿੰਦੀਆਂ। ਇਸ ਮਸਲੇ ਤੇ ਤੁਹਾਡਾ ਕੀ ਬੋਲਣਾ ਕਿ ਕਿਤਾਬਾਂ ਸੱਚਮੁੱਚ ਰੋਟੀ ਨਹੀਂ ਦਿੰਦੀਆਂ ਕਿ ਜਾਂ ਕਿਤਾਬਾਂ ਨੂੰ ਪੜ੍ਹ ਕੇ ਰੋਟੀ ਤੇ ਨਹੀਂ ਮਿਲਣੀ, ਰੋਟੀ ਦੇ ਕੰਮ ਕਿੱਥੇ ਮਿਲਦੀ? ਇਹਦੇ ਤੇ ਤੁਹਾਡੀ ਕੀ ਪ੍ਰਤੀਕਿਰਿਆ?
ਕਿਤਾਬਾਂ ਰੋਟੀ ਤਾਂ ਨਹੀਂ ਦਿੰਦੀਆਂ, ਪਰ ਕਿਤਾਬਾਂ ਰੋਟੀ ਕਮਾਉਣ ਦਾ ਰਾਹ ਤਾਂ ਦਿੰਦੀਆਂ। ਸਾਡੀ ਰੋਟੀ ਕੌਣ ਖੋਹ ਰਿਹਾ ਹੈ, ਇਸ ਬਾਰੇ ਜ਼ਰੂਰ ਦੱਸਦੀਆਂ। ਸੋ ਸਾਨੂੰ ਕਿਤਾਬਾਂ ਪੜ੍ਹਨ ਦੇ ਨਾਲ ਹੀ ਪਤਾ ਲੱਗਦਾ ਹੈ ਕਿ ਸਰਮਾਏਦਾਰੀ ਢਾਂਚਾ ਸਾਡਾ ਸਾਡੀ ਕਿਰਤੀਆਂ ਦੀ ਲੁੱਟ ਕਿਸ ਤਰ੍ਹਾਂ ਕਰ ਰਹੀ, ਸਰਮਾਏਦਾਰੀ ਢਾਂਚਾ ਸਾਡੇ ਹੱਕ ਦੀ ਰੋਟੀ ਕਿੱਦਾਂ ਖਾ ਰਿਹਾ। ਸਰਮਾਏਦਾਰੀ ਢਾਂਚਾ ਹੀ ਸਾਨੂੰ ਸਾਡੀ ਨੌਜਵਾਨ ਪੀੜ੍ਹੀ ਨੂੰ ਬਰਬਾਦ ਕਰਦਾ ਪਿਆ। ਸੋ ਸਾਨੂੰ ਚੰਗਾ ਸਾਹਿਤ ਪੜ੍ਹਨ ਦੇ ਨਾਲ ਹੀ ਸਰਮਾਏਦਾਰੀ ਦੀ ਲੁੱਟ ਔਰ ਚੰਗੀ ਸਾਹਿਤ ਪੜ੍ਹਨ ਦੇ ਨਾਲ ਹੀ ਸਾਨੂੰ ਜਾਣਕਾਰੀ ਮਿਲੂਗੀ। ਸਾਨੂੰ ਵੱਧ ਤੋਂ ਵੱਧ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ।
ਅ, ਸੱਭਿਆਚਾਰਕ ਪੋਲਿਊਸ਼ਨ ਨਹੀਂ ਆ ਰਿਹਾ, ਇਸ ਬਾਰੇ ਤੁਹਾਡੀ ਜਿਹੜੀ ਕੀ ਰਾਏ ਹੈ?
ਸਾਹਿਤਿਕ ਪ੍ਰਦੂਸ਼ਣ, ਮੈਂ ਸੌ ਪਰਸੈਂਟ ਸਹਿਮਤ ਹਾਂ ਇਸ ਮਸਲੇ ਦੇ ਨਾਲ ਕਿ ਹਾਂ, ਸਾਹਿਤਿਕ ਪ੍ਰਦੂਸ਼ਣ ਹੈ, ਕਿ ਅਜਿਹੀਆਂ ਕਿਤਾਬਾਂ ਦਿਖਦੀਆਂ ਨੇ ਜਿਨ੍ਹਾਂ ਦੇ ਵਿੱਚ ਟਾਈਟਲ ਅਲੱਗ ਤਰੀਕੇ ਦਿੱਤੇ ਹੁੰਦੇ ਆ, ਉਹਦੇ ਵਿੱਚ ਲਿਖਿਆ ਬਹੁਤ ਕੁਝ ਹੁੰਦਾ ਹੈ ਜਾਂ ਸਾਨੂੰ ਅਟਰੈਕਟ ਕਰਦੇ ਆ ਟਾਈਟਲ ਉਹਦੇ, ਪਰ ਜਦੋਂ ਅਸੀਂ ਪੜ੍ਹਨ ਲੱਗਦੇ ਹਾਂ ਉਸ ਕਿਤਾਬ ਨੂੰ, ਉਹ 'ਚ ਪੜ੍ਹ ਕੇ ਸਾਡੇ 'ਚ ਕੁਝ ਬਦਲਾਅ ਨਹੀਂ ਆਉਂਦਾ, ਸਾਨੂੰ ਸੋਚਣ ਤੇ ਕੁਝ ਮਜਬੂਰ ਨਹੀਂ ਕਰਦੀ ਹੈਗੀ, ਸਾਡੀ ਕੋਈ ਜਗਿਆਸਾ ਮਿਟਾਉਂਦੀ ਹੋਵੇ, ਸਾਡੀ ਕੋਈ ਜਾਣਕਾਰੀ 'ਚ ਵਾਧਾ ਕਰਦੀ ਹੋਵੇ, ਇਸ ਤਰੀਕੇ ਦਾ ਉਸ ਕਿਤਾਬ 'ਚ ਕੁਝ ਨਿਕਲਦਾ ਨਹੀਂ ਹੈਗਾ। ਸਿਰਫ ਕਿਤਾਬਾਂ ਵੇਚਣ ਵਾਸਤੇ, ਉਸ ਚੀਜ਼ ਨੂੰ ਪ੍ਰਮੋਟ ਕਰਨ ਵਾਸਤੇ, ਇੱਕ ਵਪਾਰ ਬਣਾਉਣਾ ਉਸ ਚੀਜ਼ ਨੂੰ ਤੇ ਨੌਜਵਾਨ ਨੂੰ ਕਿਸੇ ਦਿਸ਼ਾ 'ਚ ਲੈ ਕੇ ਜਾਣਾ, ਉਹ ਕੋਈ ਮਕਸਦ ਹੀ ਨਹੀਂ ਹੁੰਦਾ ਹੈਗਾ। ਕਿ ਇਸ ਤਰੀਕੇ ਨਾਲ ਕਿ ਮੰਨਦੇ ਕਿ ਸਾਹਿਤਿਕ ਪ੍ਰਦੂਸ਼ਣ ਹੈ, ਜਿਹੜੇ ਉਹ ਵਪਾਰ ਕੀਤਾ ਜਾ ਰਿਹਾ ਕਿਤਾਬਾਂ ਦੇ ਨਾਮ ਤੇ, ਕਿ ਵੱਡੇ ਪੱਧਰ ਤੇ ਸਭ ਕੁਝ ਚੱਲ ਰਿਹਾ। ਜੇ ਮੇਲੇ ਲੱਗਣਾ ਚੰਗੀ ਗੱਲ ਹੈ, ਪਰ ਇਸ ਤਰੀਕੇ ਸਟਾਲਾਂ ਬਹੁਤ ਸਾਰੀਆਂ ਮਿਲਦੀਆਂ ਨੇ, ਬਹੁਤ ਸਾਰੀਆਂ ਕਿਤਾਬਾਂ ਇਹੋ ਜਿਹੀਆਂ ਨੇ, ਸੋਹਣੇ ਸੋਹਣੇ ਟਾਈਟਲ ਛਾਪੇ ਜਾਂਦੇ ਆ, ਮਹਿੰਗੀਆਂ ਕਿਤਾਬਾਂ ਵੀ ਛਾਪੀਆਂ ਜਾਂਦੀਆਂ ਨੇ, ਕੁਝ ਕਵਿਤਾਵਾਂ ਦੀਆਂ, ਕੁਝ ਇਸ ਤਰੀਕੇ ਜਿਹੜੀ ਬਹੁਤ ਹਲਕੀ ਫੁਲਕੀ ਸ਼ਾਇਰੀ ਹੋ ਗਈ, ਕੁਛ ਇਸ ਤਰੀਕੇ ਦੇ ਨਾਵਲ ਵਗੈਰਾ ਵੀ ਮਿਲ ਜਾਂਦੇ ਨੇ, ਪਰ ਕਿ ਚੰਗਾ ਸਾਹਿਤ ਨਹੀਂ ਹੁੰਦਾ। ਚੰਗਾ ਸਾਹਿਤ ਮੇਰੇ ਕਹਿਣ ਦਾ ਮਤਲਬ ਕਿ ਜਿਹੜਾ ਲੋਕ ਪੱਖੀ ਹੋਵੇ, ਲੋਕਾਂ ਨੂੰ, ਲੋਕਾਂ ਦੇ ਜਿਵੇਂ ਕਿਰਤੀ ਕਿਸਾਨ ਨੇ, ਮਜ਼ਦੂਰ ਨੇ, ਵਿਦਿਆਰਥੀ ਨੇ, ਉਹਨਾਂ ਜਿਹੜੇ ਜ਼ਮੀਨੀ ਪੱਧਰ ਦੇ ਮੁੱਦੇ ਨੇ, ਉਹਨਾਂ ਦੀ ਜ਼ਿੰਦਗੀਆਂ ਨੂੰ ਸਾਡੇ ਸਾਹਮਣੇ ਲੈ ਕੇ ਆਉਂਦਾ ਹੋਵੇ, ਚਿੱਤਰਦਾ ਹੋਵੇ। ਉਹ ਸਾਰਾ ਕੁਝ ਸਾਹਿਤ ਦੇ ਵਿੱਚੋਂ ਮਿਸ ਹੁੰਦਾ ਵਾ। ਉਹਨੂੰ ਉਹ ਉਸ- ਇਸ ਤਰੀਕੇ ਨਾਲ ਚੰਗੇ ਸਾਹਿਤ ਦੀ ਕੈਟਾਗਰੀ ਵਿੱਚ ਨਹੀਂ ਹੁੰਦਾ ਹੈਗਾ। ਦੂਜਾ ਉਹ ਸਾਹਿਤ ਜਿਹੜਾ ਸਾਨੂੰ ਕੁਛ ਸਾਡੇ 'ਚ ਬਦਲਾਅ ਲੈ ਕੇ ਆਵੇ, ਕਿ ਅਸੀਂ ਚੰਗੇ ਮਾੜੇ ਦੀ ਪਰਖ ਕਰਨਾ ਸਿਖਾਉਂਦਾ ਹੋਵੇ ਕਿ ਇਹ ਮਾੜਾ ਸੀ, ਇਹ ਨਹੀਂ ਬਣਨਾ, ਇਹ ਚੰਗਾ ਹੈ, ਅਸੀਂ ਇਹ ਬਣਨਾ ਹੈ। ਕਿ ਉਹ ਸਾਨੂੰ ਸੋਚਣ ਤੇ ਮਾੜਾ ਜਿੰਨਾ ਵੀ ਮਜਬੂਰ ਨਹੀਂ ਕਰਦਾ ਹੈਗਾ। ਫਿਰ ਅਜਿਹੀ ਕਿਤਾਬ ਦਾ ਫਾਇਦਾ ਹੀ ਕੀ? ਮਤਲਬ ਬਹੁਤ ਚੰਗੇ ਚੰਗੇ ਥਿੰਕਰਸ ਨੇ ਵੀ ਕਿਹਾ ਵਾ ਕਿ ਕਿਤਾਬ ਉਹ ਪੜ੍ਹਨੀ ਚਾਹੀਦੀ ਜਿਹੜੀ ਤੁਹਾਡੇ 'ਚ ਗੁਣਾਤਮਕ ਤੌਰ ਤੇ ਬਦਲਾਅ ਕਰੇ, ਤੁਹਾਡੇ ਸਮਾਂ ਦਿਮਾਗ 'ਚ ਇੱਕ ਸਵਾਲ ਵੀ ਪੈਦਾ ਕਰ ਦੇ, ਤੁਹਾਨੂੰ ਸੋਚਣ ਲਗਾਵੇ, ਕਿ ਉਹ ਕਿਤਾਬ ਸਫਲ ਹੈ। ਹੋ ਸਕਦਾ ਉਹ ਇੱਕ ਲਾਈਨ ਹੋਵੇ, ਹੋ ਸਕਦਾ ਇੱਕ ਪੈਰਾ ਹੋਵੇ ਨਾ, ਕਿ ਉਹ ਕਿਤਾਬਾਂ ਦੇ ਵਿੱਚ ਘਾਟ ਮ- ਮਹਿਸੂਸ ਹੁੰਦੀ ਹੈ। ਇਸੇ ਲਈ ਅਸੀਂ ਜਿਵੇਂ ਜਨਚੇਤਨਾ ਹੈ, ਕੁਝ ਹੋਰ ਇਸ ਤਰੀਕੇ ਦੇ ਅਦਾਰੇ ਲੱਗੇ ਵੀ ਹੋਏ ਨੇ ਚੰਗਾ ਸਾਹਿਤ ਲੋਕਾਂ ਤੱਕ ਲੈ ਕੇ ਜਾਣ ਵਾਸਤੇ। ਪ੍ਰੋਗਰੈਸਿਵ ਸਾਡਾ ਇਤਿਹਾਸਿਕ ਤੌਰ ਤੇ ਨਾ, ਜਿਵੇਂ ਬਹੁਤ ਸਾਰੇ ਅ, ਫਰਾਂਸ ਦੇ, ਰੂਸੀ ਸਾਹਿਤਕਾਰ ਹੋਏ ਨੇ ਜਿਹੜੇ ਲੋਕਾਂ ਦਾ ਹੀ ਲਿਖਿਆ, ਲੋਕਾਂ ਦੇ ਬਾਰੇ, ਜ਼ਿੰਦਗੀ ਬਾਰੇ ਲਿਖਿਆ, ਉਹਨਾਂ ਯਥਾਰਥ ਦੀਆਂ ਕਹਾਣੀਆਂ ਘੜੀਆਂ ਨੇ। ਕਿ ਇਹੀ ਸੁਨੇਹਾ ਦਊਂਗੀ ਮੈਂ ਸਾਰਿਆਂ ਨੂੰ ਕਿ ਸਾਹਿਤਿਕ ਪ੍ਰਦੂਸ਼ਣ ਤੋਂ ਬਚੀਏ, ਅਸੀਂ ਆਪਣੀ ਸੋਚਣੀ ਨੂੰ, ਆਪਣੇ ਦੇਖਣ ਪਰਖਣ ਦੇ ਢੰਗ ਨੂੰ ਹੋਰ ਉੱਚਾ ਲੈ ਕੇ ਜਾਈਏ, ਚੰਗੇ ਰਾਈਟਰਸ ਦੀ ਅਸੀਂ ਚੋਣ ਕਰੀਏ ਕਿ ਸਾਡੇ 'ਚ ਕਿਤਾਬਾਂ ਅਸੀਂ ਪੈਸੇ ਵੀ ਖਰਚ ਕਰਦੇ ਹਾਂ, ਕਿ ਸਾਡੇ ਘਰਾਂ ਦਾ ਸ਼ਿੰਗਾਰ, ਸੈਲਫਾਂ ਦਾ ਸ਼ਿੰਗਾਰ ਅਜਿਹੀਆਂ ਕਿਤਾਬਾਂ ਹੋਣ ਜਿਹੜੇ ਸਾਡੀ ਜ਼ਿੰਦਗੀ ਨੂੰ ਸੱਚੀ ਮੁੱਢੋਂ ਸੁੱਢੋਂ ਬਦਲ ਕੇ ਰੱਖ ਦੇਣ।